ਭਗਵੰਤ ਮਾਨ ਲੜੇਗਾ, ਮੈਂ ਪੱਕਾ। ਜੇ ਭਗਵੰਤ, ਵੇਖੋ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਉਹਦਾ ਚੈਲੰਜ ਪੂਰਨ। ਜੇ ਚੀਫ ਮਿਨਿਸਟਰ ਲੜੇਗਾ, ਮੈਂ ਉਹਦੇ ਬਰਾਬਰ ਚ ਲੜੂ। ਜੇ ਮੁੱਖ ਮੰਤਰੀ ਨਹੀਂ ਲੜੇਗਾ, ਫਿਰ ਮੈਂ ਨਹੀਂ ਲੜਨਾ। ਮੈਂ ਵੈਸੇ ਆਪਣਾ ਆਲਰੇਡੀ ਮਨ ਪੰਜਾਬ ਨੂੰ ਦੇ ਦਿੱਤਾ, ਆਪਣੇ ਕਾਡਰ ਨੂੰ ਦੇ ਦਿੱਤਾ, ਆਪਣੀ ਪਾਰਟੀ ਨੂੰ ਦੱਸਿਆ। ਹਾਂ, ਜੇ ਭਗਵੰਤ ਲੜਦਾ, ਉਹ ਬਕਾਇਦਾ ਤੌਰ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ, ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ, ਭਗਵੰਤ ਦੇ ਬਰਾਬਰ ਮੈਂ ਆਵਾਂ।
ਬਾਜਵਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੇ ਖਿਲਾਫ ਲੋਕ ਸਭਾ ਦਾ ਇਲੈਕਸ਼ਨ ਲੜੋਗੇ। ਤੁਹਾਨੂੰ ਭੁਲੇਖਾ ਆ, ਤੁਸੀਂ ਭੁੱਲ ਗਏ ਹੋ ਕਿ ਹਜੇ 2 ਸਾਲ ਪਹਿਲਾਂ ਹੀ ਮਾਨ ਸਾਹਿਬ ਦੇ ਜਿਹੜੇ ਸਿਪਾਹੀ ਹੈ ਨਾ, ਸਿਪਾਹੀ ਸੋਲਜਰ ਜਾਂ aam aadmi party ਦੇ ਵਲੰਟੀਅਰ, ਉਹਨਾਂ ਨੇ ਤੁਹਾਡੀਆਂ ਗੋਡੜੀਆਂ ਲਵਾਈਆਂ। ਤੁਹਾਡਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਚ ਹਰਾਇਆ, ਤੁਹਾਡਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨੂੰ ਸਾਡੇ ਉਸ ਵਲੰਟੀਅਰ ਨੇ, ਮਾਨ ਸਾਹਿਬ ਦੇ ਉਸ ਸਿਪਾਹੀ ਨੇ ਹਰਾਇਆ, ਜਿਹਨੂੰ ਤੁਸੀਂ ਕਹਿੰਦੇ ਸੀ ਕਿ ਕਿਸ ਤਰ੍ਹਾਂ ਦੇ ਇਹ ਨਮੂਨੇ ਆ ਗਏ ਆ, ਕਿਸ ਤਰ੍ਹਾਂ ਦੇ ਇਹ ਆਈਟਮ ਵਿਧਾਨ ਸਭਾ ਚ ਆ ਗਏ ਆ। ਉਗੋ ਕਿਉਂ ਨੇ ਤੁਹਾਡੇ ਚੰਨੀ ਨੂੰ ਹਰਾਇਆ। ਆ ਮਨਪ੍ਰੀਤ ਸਿੰਘ ਬਾਦਲ ਬੇਸ਼ੱਕ ਹੁਣ ਭਾਜਪਾ ਚਲੇ ਗਿਆ, ਉਦੋਂ ਤੇ congress ਸੀ, ਇਹਨੂੰ ਵੀ ਅਸੀਂ ਬਠਿੰਡੇ ਤੋਂ ਹਰਾਇਆ। ਤੁਸੀਂ ਨਾਂ ਤੇ ਲੈ ਕੇ ਵੇਖੋ, ਮਾਨ ਸਾਹਿਬ ਦੇ ਸਾਹਮਣੇ ਤੇ ਤੁਹਾਡੀ ਹੈਸੀਅਤ ਹੈ ਨਹੀਂ ਇਲੈਕਸ਼ਨ ਲੜਨ ਦੀ। ਜੇ ਤੁਹਾਡੇ ਦਮ ਹੈ ਨਾ ਤੇ ਮਾਨ ਸਾਹਿਬ ਦੇ ਸਿਪਾਹੀਆਂ ਦੇ ਸਾਹਮਣੇ ਇਲੈਕਸ਼ਨ ਆ ਕੇ ਲੜੋ, ਤੁਹਾਨੂੰ ਪਤਾ ਲੱਗ ਜੂਗਾ।